ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਮੈਂ ਸਪਸ਼ਟ ਕਰ ਦੇਵਾਂ ਕਿ ਵਾਰ-ਵਾਰ ਫੋਨ ਕਰਨੇ ਜਾਂ ਕੁਝ ਇਦਾਂ ਦੀਆਂ ਗੱਲਾਂ ਕਰਨੀਆਂ ਇਹ ਠੀਕ ਨਹੀਂ ਆਪਾਂ ਨੂੰ ਟੇਬਲ ਤੇ ਬਹਿ ਕੇ ਹੀ ਗੱਲ ਕਰਨੀ ਚਾਹੀਦੀ ਜੇ ਆਪਾਂ ਕਰ ਸਕਦੇ ਆ ਇਹਦੇ ਉੱਤੇ ਮੈਂ ਤੁਹਾਨੂੰ ਆਪਣਾ ਪੱਖ ਸਪਸ਼ਟ ਕਰ ਦਿਆਂ ਇੰਡੀਵਿਜੂਅਲੀ ਜਿਹੜਾ ਮੇਰਾ ਪੱਖ ਆ ਮੇਰਾ ਆਪਣਾ ਪੱਖ ਆ ਉਹ ਇਹ ਆ ਕਿ ਮੈਂ ਇਹਨਾਂ ਫਿਲਮਾਂ ਦੇ ਖਿਲਾਫ ਹਾਂ ਤੇ ਮੇਰਾ ਲੌਜੀਕ ਇਹ ਆ ਕਿ ਜੂਆਖਾਨਾ ਸ਼ਰਾਬਖਾਨਾ ਮਹਿਖਾਨਾ ਜਿਹਨੂੰ ਕਹਿੰਦੇ ਨੇ ਸਿਨੇਮਾ ਘਰ ਇਹਨਾਂ ਦੀ ਆਪਣੀ ਆਪਣੀ ਜਗ੍ਹਾ ਆ ਸਿਨੇਮਾ ਮਨੋਰੰਜਨ ਦਾ ਸਾਧਨ ਹੈ ਰਹੇਗਾ ਪਹਿਲਾਂ ਹੋਰ ਤਰ੍ਹਾਂ ਦੇ ਸਾਧਨ ਹੁੰਦੇ ਨੇ ਉਸ ਤੋਂ ਬਾਅਦ ਹੋਰ ਤਰ੍ਹਾਂ ਦੇ ਸਾਧਨ ਹੋਗੇ ਪਰ ਜਿਹੜੀ ਸਿੱਖ ਹਿਸਟਰੀ ਹੈ ਜਾਂ ਸਿੱਖੀ ਦਾ ਫਲਾਅ ਆ ਜਿਹਨੂੰ ਆਪਾਂ ਕਹਿੰਦੇ ਆ ਕਿ ਸਿਨੇਮੇ ਰਾਹੀਂ ਸਿੱਖ ਧਰਮ ਦਾ ਪਸਾਰਾ ਜਾਂ ਵਿਸਥਾਰ ਕੀਤਾ ਜਾਏ ਇਹਦਾ ਪ੍ਰਚਾਰ ਕੀਤਾ ਜਾਏ ਸਿਨੇਮਾ ਧਰਮ ਪ੍ਰਚਾਰ ਲਹਿਰ ਦਾ ਹਿੱਸਾ ਨਹੀਂ ਬਣ ਸਕਦਾ ਇਹਦੇ ਵਿੱਚ ਸਾਡੇ ਲੌਜਿਕ ਨੇ ਤੇ ਜੇ ਸਾਡੀਆਂ ਇਹਨਾਂ ਗੱਲਾਂ ਦਾ ਕੋਈ ਜਵਾਬ ਦੇ ਸਕਦਾ ਹੈ ਤੇ ਪਲੀਜ਼ ਜ਼ਰੂਰ ਸਾਡੇ ਨਾਲ ਬਹਿ ਕੇ ਗੱਲ ਕਰਨਾ ਤੇ ਉਹ ਕਰਨ ਜਿਨ੍ਹਾਂ ਨੇ ਫਿਲਮ ਬਣਾਈ ਏ ਤੇ ਜਿਨ੍ਹਾਂ ਨੇ ਪ੍ਰੋਡਿਊਸ ਕੀਤੀ ਏ ਕਿਉਂਕਿ ਜਿਹੜੇ ਸਮਰਥਕ ਨੇ ਉਹਨਾਂ ਦੀ ਆਪਣੀ ਸੋਚ ਆ ਹੁਣ ਇਹਦੇ ਤੇ ਡਾਂਗ ਤਾਂ ਫੜੀ ਨਹੀਂ ਜਾ ਸਕਦੀ ਕਿਸੇ ਨੂੰ ਮਾਰਨ ਲਈ ਵੀ ਆਪਾਂ ਡਾਂਗਾ ਫੜ ਕੇ ਜਾਈਏ ਜਿਵੇਂ ਕੱਲ ਉੱਥੇ ਦੂਜੀ ਧਿਰ ਨੇ ਕੀਤਾ ਆ ਕਿ ਡਾਂਗ ਫੜ ਕੇ ਆਗੇ ਸਾਡੀ ਲੜਾਈ ਗਿੱਪੀ ਗਰੇਵਾਲ ਜਿਹੜਾ ਆ ਪਹਿਲੀ ਗੱਲ ਤਾਂ ਇਹ ਆ ਕਿ ਉਹ ਪੰਜਾਬ ਦੀ ਧਰਤੀ ਦਾ ਜੰਮਿਆ ਜਾਇਆ ਆ ਉਹ ਸਿੱਖਾਂ ਦੇ ਘਰ ਪੈਦਾ ਹੋਇਆ ਆ ਉਹਦੇ ਬੱਚੇ ਕੇਸ ਕਿ ਸਜਾਉਂਦੇ ਨੇ ਜੂੜਾ ਸਿਰ ਤੇ ਕਰਦੇ ਨੇ ਸਾਨੂੰ ਇਸ ਗੱਲ ਦੀ ਖੁਸ਼ੀ ਆ ਕਿ ਬੇਸ਼ੱਕ ਉਹ ਐਕਟਰ ਹੈ ਉਹ ਮੁੰਨਾ ਕੋਨਾ ਹੈ ਅੱਗੇ ਉਹਦੇ ਬੱਚੇ ਜਿਹੜੇ ਨੇ ਉਹ ਉਹਦੀ ਭਾਵਨਾ ਠੀਕ ਹੋ ਸਕਦੀ ਆ ਇਹਦੇ ਉੱਤੇ ਸਾਨੂੰ ਕੋਈ ਸ਼ੱਕ ਨਹੀਂ ਹੈ ਕਿ ਗਿੱਪੀ ਗਰੇਵਾਲ ਦੀ ਭਾਵਨਾ ਗਲਤ ਹੈ ਜਾਂ ਉਹ ਕਿਸੇ ਨੇ ਖਰੀਦ ਲਿਆ ਵੀ ਤੂੰ ਧਰਮ 'ਚ ਵਿਗਾੜ ਪੈਦਾ ਕਰ ਇਦਾਂ ਦੀ ਕੋਈ ਗੱਲ ਸਾਡੇ ਮਨ 'ਚ ਨਹੀਂ ਹੈ ਪਰ ਸਾਡੇ ਮਨ ਚ ਇਹ ਆ ਵੀ ਗਿੱਪੀ ਨੇ ਨਾ ਅਸੀਂ ਰਹਿਣਾ ਸਦਾ ਨਾ ਗਿੱਪੀ ਨੇ ਰਹਿਣਾ ਆ ਇਹ ਫਿਰ ਗੱਲ ਜਿਹੜੀ ਆ ਕਿਸੇ ਹੋਰ ਦੇ ਹੱਥਾਂ 'ਚ ਚਲੀ ਜਾਣੀ ਜਦੋਂ ਇਹ ਕਿਸੇ ਹੋਰ ਦੇ ਹੱਥਾਂ 'ਚ ਗਈ ਤੇ ਇਹ ਗੱਲ ਗਿੱਪੀ ਨੂੰ ਪਤਾ ਹੈ ਪੇ ਮੇਰੇ ਗੁਰੂਆਂ ਦੀ ਮੇਰੇ ਪੰਥ ਦੀ ਮੇਰੇ ਬਾਣੇ ਦੀ ਹیثیت ਕੀ ਆ ਦਿੱਲੀ 'ਚ ਜੰਮੇ ਜਾਏ ਕਿਸੇ ਜਾਂ ਬੰਬਈ 'ਚ ਜੰਮੇ ਜਾਏ ਕਿਸੇ ਜਾਂ ਮਹਾਰਾਸ਼ਟਰ 'ਚ ਕਿਸੇ ਮਰਾਠੀ ਜਾਂ ਕਿਸੇ ਹੋਰ ਧਰਮ ਦੇ ਬੰਦੇ ਨੂੰ ਤੁਹਾਡੇ ਬਾਣੇ ਦੀ ਤੁਹਾਡੇ ਸ਼ਸਤਰਾਂ ਦੀ ਤੁਹਾਡੀਆਂ ਉਹ ਅਦਾਵਾਂ ਦੀ ਤੁਹਾਡੀ ਉਹ ਰੋਹਾਨੀਅਤ ਦੀ ਕਦਰ ਕੀਮਤ ਦੀ ਕਿਸ ਨੂੰ ਕੀ ਪਤਾ ਹੈ ਜੇ ਕਿਸੇ ਨੂੰ ਪਤਾ ਹੁੰਦਾ ਤੇ ਸਿੰਘ ਇਜ਼ ਕਿੰਗ ਫਿਲਮ ਐਵੇਂ ਬਣਦੀ ਸਿੰਘ ਇਜ਼ ਕਿੰਗ ਫਿਲਮ ਐਵੇਂ ਦੀ ਹੁੰਦੀ ਐਵੇਂ ਟੋਪੀਆਂ ਪਾ ਕੇ ਪੱਗਾਂ ਬਨ ਕੇ ਤੇ ਉਹ ਇਦਾਂ ਕਰਦੇ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਉਹ ਪੁੱਠੀਆਂ ਸਿੱਧੀਆਂ ਜਿਹੜੀਆਂ ਬੋਲੀਆਂ ਨੇ ਪਾਸ਼ਾ ਮਨ ਐ ਬੋਲਦੀ ਸਿਨੇਮਾ ਜਿਹੜਾ ਆ ਉਹ ਸਿਨੇਮਾ ਹੈ ਉੱਥੇ ਜਾ ਕੇ ਜੇਕਰ 1.5 2 ਲੱਖ ਬੰਦਾ ਸ਼ਹੀਦ ਇੱਥੇ ਹੋ ਗਿਆ ਤੇ ਇਸ ਕਰਕੇ ਸਿੱਖੀ ਦੀ ਗੱਲ ਲੋਕਾਂ ਤੱਕ ਨਹੀਂ ਗਈ ਕਿ ਪੰਜਾਬ ਦੇ ਵਿੱਚ ਕੁਝ ਲੋਕ ਨੇ ਜਿਹੜੇ ਆਪਣੇ ਧਰਮ ਆਪਣੀ ਅਣਖ ਸ਼ਾਨ ਲਈ ਅਕਾਲ ਤਖਤ ਸਾਹਿਬ ਤੇ ਸ਼ਹੀਦ ਹੋਏ ਜੇ ਇਹ ਗੱਲ ਦੁਨੀਆ ਦੇ ਵਿੱਚ ਨਹੀਂ ਗਈ ਹੈਗੀ ਤੇ ਅਕਾਲ ਫਿਲਮ ਰਾਈ ਨਹੀਂ ਜਾਣੀ ਜਿਨ੍ਹਾਂ ਨੇ ਇਸ ਪੱਗਾਂ ਲਈ ਸ਼ਹਾਦਤਾਂ ਦਿੱਤੀਆਂ ਜੇ ਉਸ ਪੱਗ ਤੇ ਰਤਬੇ ਨੂੰ ਉਸ ਤਰੀਕੇ ਨਾਲ ਰੱਖਿਆ ਜਾਊਗਾ ਤੇ ਉਸ ਪੱਗ ਦਾ ਰਤਬਾ ਬਰਕਰਾਰ ਰਹੂਗਾ ਜੇ ਕਰੈਕਟਰ ਤੋਂ ਹੌਲਾ ਬੰਦਾ ਪੱਗ ਬਨ ਕੇ ਪੱਗ ਦੀ ਜਾ ਕੇ ਐਮੀਅਤ ਦੱਸੂਗਾ ਤੇ ਸਭ ਤੋਂ ਪਹਿਲਾਂ ਉੱਤੇ ਸਵਾਲ ਹੋਊਗਾ ਕਿ ਤੇਰਾ ਆਪਣਾ ਕਰੈਕਟਰ ਕੀ ਐ ਇਸ ਪੱਗ ਨੂੰ ਲੈ ਕੇ ਇਸ ਸਿੱਖੀ ਨੂੰ ਲੈ ਕੇ ਤੇਰਾ ਆਪਣਾ ਕਰੈਕਟਰ ਕੀ ਆ ਕੀ ਇਸ ਅੱਡੇ ਵੱਡੇ ਵਰਤਾਰੇ ਤੋਂ ਤੁਹਾਨੂੰ ਕੋਈ ਸਿੱਖਿਆ ਮਿਲੀ ਐ? ਤੁਸੀਂ ਕੁਝ ਗ੍ਰਹਿਣ ਕੀਤਾ ਤਾ ਤੂੰ? ਨਹੀਂ ਕੀਤਾ। ਸਿੱਖੀ ਦੀ ਸੇਵਾ ਕਰਨੀ ਐ ਨਾ? ਜੇ ਸਿੱਖੀ ਦੀ ਸੇਵਾ ਕਰਨੀ ਹੈ ਤੇ ਅਸੀਂ ਗਿੱਪੇ ਸਾਡੇ ਨਾਲ ਬੈਠੇ ਅਸੀਂ ਦੱਸਦੇ ਹਾਂ ਸਿੱਖੀ ਦੀ ਸੇਵਾ ਕਿਵੇਂ ਕਰਨੀ ਐ। ਕੀ ਖਾਲਸਾ ਈਦ ਨੇ ਸਿੱਖੀ ਦਾ ਪ੍ਰਚਾਰ ਜਿਹੜਾ ਪ੍ਰਚਾਰ ਨਹੀਂ ਕੀਤਾ ਨਹੀਂ ਪ੍ਰਸਾਰ ਕੀਤਾ। ਇਹ ਤਾਂ ਤੁਸੀਂ ਆਪ ਕਹਿੰਦੇ ਹੋ ਕਿ ਉਹ ਸੇਵਾ ਹੀ ਵੱਡੀ ਹੈ ਨਾ ਸਿਮਰਨ ਵੱਡਾ ਕਰੈਕਟਰ ਪ੍ਰਸਾਰ ਕਰਦੇ ਨੇ ਤੁਹਾਡਾ ਕਰੈਕਟਰ ਕੀ ਆ ਉਹਨੇ ਪ੍ਰਚਾਰ ਪ੍ਰਸਾਰ ਕਰਨਾ ਹੈ ਨਕਲ ਨਹੀਂ ਕਰਨਾ ਆਪਾਂ ਕਹਿੰਦੇ ਆ ਤੂੰ ਕੀ ਆ ਓਏ ਨਕਲ ਮਾਰ ਕੇ ਬਾਸ ਆਇਆ ਤੂੰ ਨਕਲ ਤੋਂ ਧਰਮ ਨਹੀਂ ਸਿੱਖ ਸਕਦਾ ਧਰਮ ਸਿਖਾਉਂਦਾ ਹੀ ਅਸਲ ਆ ਧਰਮ ਤੁਹਾਨੂੰ ਉਸ ਰੋਹਾਨੀ ਤਾਕਤ ਨਾਲ ਜੋੜਦਾ ਹੈ ਤੇ ਤੁਸੀਂ ਸੂਰਬੀਰਾਂ ਦਾ ਕਿੱਸਾ ਤੇ ਹਿਸਟਰੀ ਜਿਹੜੀ ਪੜ੍ਹਨੀ ਆ ਜਿਹੜੀ ਆਪਣੇ ਦਿਲ 'ਚ ਉਤਾਰਨੀ ਆ ਉਹ ਕੀ ਉਤਾਰਨਾ ਹੈ ਉਹਨਾਂ ਦੀ ਸ਼ਕਲ ਸੂਰਤ ਜਾਂ ਉਹਨਾਂ ਦਾ ਕੈਰੈਕਟਰ ਜਾਂ ਉਹ ਜਿਸ ਕੌਜਲੀ ਇਸ ਧਰਤੀ ਤੋਂ ਗਏ ਜਾਂ ਜਿਹੜਾ ਕੌਜਾ ਨੇ ਇਸ ਧਰਤੀ ਤੇ ਕੀਤਾ ਜਿਹਦੇ ਲਈ ਉਹ ਮਹਾਨ ਹੋਏ ਉਹਨਾਂ ਗੱਲਾਂ ਨੂੰ ਆਪਣੇ ਦਿਲ 'ਚ ਉਤਾਰਨਾ ਹੈ ਤੋ ਸੱਚਵਲ ਨੂੰ ਲੈ ਕੇ ਜਾਣਾ ਜਦੋਂ ਤੁਸੀਂ ਸੀਟ ਤੇ ਬਹਿ ਕੇ ਸਿਨੇਮਾ ਦੇ ਵਿੱਚ ਆਪਣੇ ਧਰਮ ਨੂੰ ਵੇਖੋਗੇ ਤੇ ਉਸ ਤੋਂ ਬਾਅਦ ਜਦੋਂ ਚਾਰ ਸਾਹਿਬਜ਼ਾਦੇ ਦੀ ਫਿਲਮ ਬਣੀ ਤੇ ਅੱਜ ਹਰ ਪੋਸਟਰ ਤੇ ਉਸ ਫਿਲਮ ਦੇ ਪੋਸਟਰ ਸਾਹਿਬਜ਼ਾਦੇ ਦੇ ਹੁੰਦੇ ਨੇ ਜਿਹੜੀ ਪਹਿਲੀ ਕਲਾਕਿਰਤੀ ਸੀ ਉਹ ਗਾਇਬ ਹੋ ਗਈ ਹੁਣ ਉਹ ਦੂਜੀ ਆ ਗਈ ਜਦੋਂ ਕਿ ਅਸੀਂ ਤਾਂ ਫੋਟੋ ਦਾ ਵਿਰੋਧ ਕਰਦੇ ਹਾਂ ਅਸੀਂ ਨਹੀਂ ਚਾਹੁੰਦੇ ਕਿ ਸਿੱਖ ਗੁਰੂ ਸਾਹਿਬਾਨਾਂ ਦੀਆਂ ਤਸਵੀਰਾਂ ਬਣਨ ਤੇ ਉਹ ਲੱਗਣ ਜੇ ਗੁਰੂ ਸਾਹਿਬ ਨੇ ਸਾਨੂੰ ਜੇ ਤੁਸੀਂ ਮੰਨਦੇ ਹੋ ਕਿ ਗੁਰੂ ਸਮਰੱਥਾ ਜੇ ਤੁਹਾਨੂੰ ਇਹ ਗੱਲ ਦੀ ਸਮਝ ਹੈਗੀ ਕਿ ਗੁਰੂ ਸਮਰੱਥਾ ਹੈ ਤੇ ਫਿਰ ਨਦੇੜ ਦੀ ਧਰਤੀ ਤੇ ਗੁਰੂ ਸਾਹਿਬ ਇਹ ਕਹਿ ਕੇ ਜਾਂਦੇ ਕਿ ਫੋਟੋ ਮੰਨਿਓ ਸਭ ਸਿੱਖਨ ਕੋ ਹੁਕਮ ਹੈ ਫਿਰ ਐਂ ਕਹਿੰਦੇ ਗੁਰੂ ਸਾਹਿਬ ਨੇ ਕਿਹਾ ਸਤ ਸਿੱਖਨ ਕੋ ਗੁਰੂ ਮੰਨਿਓ ਗ੍ਰੰਥ ਫਿਰ ਉਸ ਗੁਰੂ ਦੀ ਬਾਣੀ ਨਾਲ ਤੁਸੀਂ ਅੱਗੇ ਜਾਣਾ ਹੈ ਔਰ ਤੁਹਾਡੇ ਕੋਲ ਕੋਈ ਰਾਹ ਨਹੀਂ ਹੈ ਜੇ cinema ਬਿਤਰ ਹੈ ਤੇ ਫਿਰ ਰਾੜਾ ਸਾਹਿਬ ਵਾਲਿਆਂ ਨੂੰ ਪਾਸੇ ਕਰੋ ਫਿਰ ਨਾਨਕਸਰ ਵਾਲਿਆਂ ਨੂੰ ਪਾਸੇ ਕਰੋ ਫਿਰ ਦਮਦਮੇ ਟਕਸਾਲ ਨੂੰ ਪਾਸੇ ਕਰੋ ਫਿਰ ਦਰਬਾਰ ਸਾਹਿਬ ਜਾਣਾ ਪਾਸੇ ਕਰੋ ਸਿਨੇਮੇ ਜਾਇਆ ਕਰੋ ਤੁਹਾਨੂੰ ਧਰਮ ਦੀ ਸਿੱਖਿਆ ਗਿੱਪੀ ਹੁਣੀ ਦੇਣ ਕਰਨਗੇ ਭਾਈ ਪਿੰਦਰਪਾਲ ਸਿੰਘ ਉਹਨਾਂ ਦੇ ਕੀ ਹਸਿਆਤ ਆ ਕਿ ਤੁਹਾਨੂੰ ਧਰਮ ਦਾ ਸਕਣ ਜੇ ਸਾਰੀ ਦੁਨੀਆ 'ਚ ਫਿਰਕੇ ਜੇ ਮਨਜੀ ਸਾਹਿਬ ਦੀਵਾਨ ਹਾਲ ਤੋਂ ਰੋਜ਼ ਕਥਾ ਜੇ ਜਿਹੜੀ ਚੈਨਲ ਦੇ ਉੱਤੇ ਚੱਲਦੀ ਐ ਇਸੇ ਮਾਧਿਅਮ ਰਾਹੀਂ ਚੱਲਦੀ ਐ ਜੇ ਉਹ ਤੁਹਾਨੂੰ ਸਿੱਖਿਆ ਨਹੀਂ ਦੇ ਸਕੇ ਜੇ ਉਹ ਬਿੰਬ ਤੁਹਾਡੇ ਮਾਨਾ ਚ ਅਸਾਰ ਨਹੀਂ ਸਕੇ ਤਾਂ ਫਿਰ ਨਕਲੀ ਯੋਧੇ ਪੈਦਾ ਕਰਕੇ ਨਕਲ ਰਾਹੀਂ ਅਸਲ ਤੱਕ ਪਹੁੰਚਿਆ ਨਹੀਂ ਜਾ ਸਕਦਾ ਸਾਡਾ ਇਹ ਮੰਨਣਾ ਆ ਕਿ ਇਹ ਧਰਮ ਦੇ ਵਿੱਚ ਵਿਗਾੜ ਇਹਨੇ ਪੈਦਾ ਕਰਨਾ ਆ ਜਿਹੜੇ ਸੂਰਬੀਰ ਯੋਧੇ ਜਿਨ੍ਹਾਂ ਨੇ ਆਪਣੀਆਂ ਜਾਨਾਂ ਵਾਰਤੀਆਂ ਜਿਹੜੇ ਦੇਗਾਂ 'ਚ ਉਬਲ ਗਏ ਜੇ ਸਿਨੇਮੇ ਰਾਹੀਂ ਧਰਮ ਦਾ ਪ੍ਰਚਾਰ ਹੁੰਦਾ ਤੇ ਲੱਗਦਾ ਕਿ ਧਰਮ ਦਾ ਪ੍ਰਚਾਰ ਹੋ ਸਕਦਾ ਆ ਤੇ ਫਿਰ ਅਮਰੀਕਾ ਕੋਲ ਪਹਿਲੇ ਤੁਹਾਡੇ ਨਾਲੋਂ ਘੱਟ ਨਹੀਂ ਹੈ ਫਿਰ ਇਸਲਾਮ ਕੋਲ ਪਹਿਲੇ ਤੁਹਾਡੇ ਨਾਲੋਂ ਘੱਟ ਨਹੀਂ ਹੈ ਇਕੱਲੇ ਇੱਕ ਇੱਕ ਸ਼ੇਖ ਦੇ ਕੋਲ ਪੰਜਾਬ ਵਰਗੇ ਸੂਬੇ ਨੂੰ ਖਰੀਦਣ ਦੀ ਹیثیت ਰੱਖਦੇ ਨੇ ਲੋਕ ਇੰਨੇ ਪੈਸਿਆਂ ਦੇ ਅੰਬਾਰ ਲੱਗੇ ਨੇ ਗੰਜ ਨੇ ਪੈਸਿਆਂ ਦੇ ਫਿਰ ਮੁਸਲਮਾਨਾਂ ਨੇ ਤਾਂ ਨਹੀਂ ਬਣਵਾਈਆਂ ਫਿਲਮਾਂ ਕਿ ਆਪਣੇ ਧਰਮ ਦਾ ਪ੍ਰਸਾਰ ਕਰੋ ਫਿਰ ਕ੍ਰਿਸਚਨ ਰੋਜ਼ ਆਪਣੀਆਂ ਮਹਿਫਲਾਂ ਲਾ ਕੇ ਝੂਠੇ ਕਿਰਦਾਰ ਸਿਰਜ ਕੇ ਰੌਲਾ ਪਾ ਕੇ ਆਪਣੇ ਧਰਮ ਦਾ ਪ੍ਰਚਾਰ ਨਾ ਕਰਦੇ ਕੀ ਤੁਹਾਨੂੰ ਲੱਗਦਾ ਕਿ ਕ੍ਰਿਸਚਨ ਕੋਲ ਪੈਸਾ ਨਹੀਂ ਹੈ ਉਹ ਫਿਲਮਾਂ ਬਣਾ ਆਪਣਾ ਕਿ ਪਿੰਡਾਂ 'ਚ ਵਿਖਾਉਂਦੇ ਕਿਉਂ ਨਹੀਂ ਮੈਂ ਇੱਕ ਗੱਲ ਸੁਣ ਰਿਹਾ ਸੀ ਡਾਕਟਰ ਸੇਵਿਕ ਸਿੰਘ ਜੀ ਉਹ ਕਹਿ ਰਹੇ ਕਿ ਖਾਰਡ ਕੋ ਮੂਮੈਂਟ ਤੋਂ ਬਾਅਦ ਇੱਕ ਕਦਮ ਸਰਕਾਰ ਨੇ ਇੱਕ ਸਰਕਾਰੀ ਮਹਿਕਮਾ ਤਿਆਰ ਕੀਤਾ ਕਿ ਪਿੰਡਾਂ ਦੇ ਵਿੱਚ ਜਿਹੜੀਆਂ ਜਾ ਕੇ ਫਿਲਮਾਂ ਵਿਖਾਇਆ ਕਰੋ ਤੁਹਾਨੂੰ ਲੱਗਦਾ ਹੈ ਕਿ ਸਰਕਾਰ ਸਿੱਖੀ ਦਾ ਪ੍ਰਚਾਰ ਕਰਨ ਲਈ ਇੱਕ ਮਹਿਕਮਾ ਤਿਆਰ ਕਰ ਦੇਗੀ ਤੁਹਾਨੂੰ ਲੱਗਦੀ ਹੈ ਗੱਲ ਤਾਨੂੰ ਤੁਸੀਂ ਖਾਰਡ ਦੇ ਦਾ ਐਗਜ਼ਾਮਪਲ ਸਾਨੂੰ ਦਿੱਤਾ ਹੈ ਮੈਂ ਤੁਹਾਨੂੰ ਇਹ ਵੀ ਖਾਰਡ ਕੋਚਿੰਗਾਂ ਤੇ ਵੀ ਸਿੰਘ ਸਿੰਘ ਸਾਹਿਬ ਮੈਂ ਤੁਹਾਨੂੰ ਦੱਸ ਦਾਂ ਉਹਨਾਂ ਤੇ ਵੀ ਜਦੋਂ ਫਿਲਮ ਬਣਦੀ ਹੈ ਨਾ ਇਹ ਉਹ ਫਿਰ ਉਹਨਾਂ ਦੇ ਪਾਲੇ ਚ ਚਲੀ ਜਾਂਦੀ ਆ ਉਹਨੂੰ ਵੀ ਉਹ ਆਪਣੇ ਤਰੀਕੇ ਨਾਲ ਪ੍ਰੈਜੈਂਟ ਕਰਦੇ ਆ ਕਿ ਜਿਵੇਂ ਤੁਹਾਨੂੰ ਖਾਰਡ ਕੋਆਂ ਦੀ ਜ਼ਿੰਦਗੀ ਅਸੀਂ ਵਿਖਾਵਾਂਗੇ ਤੁਸੀਂ ਐਵੇਂ ਵੇਖੋਗੇ ਮੈਂ ਕਹਿਣਾ ਸਾਡਾ ਹੱਕ ਫਿਲਮ ਅੱਜ ਮੈਂ ਕਹਿਣ ਲੱਗਾ ਮੈਨੂੰ ਭਾਵੇਂ ਸਾਰੇ ਗਾਲਾਂ ਕੱਢਿਓ ਜਮਾ ਕਿਸੇ ਕੰਮ ਦੀ ਨਹੀਂ ਬਣੀ ਕਾੜਕੂ ਇਦਾਂ ਦੇ ਹੁੰਦੇ ਸੀ ਤੁਹਾਨੂੰ ਕਿਸੇ ਨੂੰ ਪਤਾ ਵੀ ਆਏ ਪਈ ਉਹਨਾਂ ਉਹਨਾਂ ਦੀ ਚਾਲ ਢਾਲ ਕੀ ਸੀ ਉਹ ਰਾਤ ਨੂੰ ਕਿਵੇਂ ਜਾਂਦੇ ਸੀ ਉਹ ਕਿਵੇਂ ਪ੍ਰਸ਼ਾਦਾ ਚਾਗਦੇ ਸੀ ਉਹਨਾਂ ਦਾ ਲਹਿਜਾ ਕੀ ਸੀ ਉਹਨਾਂ ਦਾ ਬਣਾ ਕੀ ਸੀ ਉਹਨਾਂ ਦੀ ਮਰਿਆਦਾ ਕੀ ਸੀ ਕਿਸੇ ਨੂੰ ਪਤਾ ਬਸ ਸੁਣੀਆਂ ਸੁਣਾਈਆਂ ਗੱਲਾਂ ਬਣਾਤਾ ਜੀ ਸਭ ਕੁਝ ਆਮੇ ਆਏ ਚਾਰ ਬੰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੀਬੀ ਜੀ ਵਟੇ ਉਹ ਮਨਜੀਵ ਸ਼ਾਦੋਜੀ ਸਿੰਘ ਸਾਹਿਬ ਆਏ ਨੇ ਤੇ ਆਪਾਂ ਬਹਿਣਾ ਤੇ ਪ੍ਰਸ਼ਾਦਾ ਛਕਣਾ ਐਵੇਂ ਦੇ ਸੀਗੇ ਘੜ। ਇਦਾਂ ਦਾ ਸੀਗਾ ਸਾਰਾ ਕੁਝ। ਸਭ ਕੁਝ ਉਹ ਆਪਣੇ ਤਰੀਕੇ ਨਾਲ ਸਿਰਜਣਾ ਚਾਹੁੰਦੇ ਨੇ। ਜੇ ਉਹਨਾਂ ਨੇ ਭਾਈ ਜਗਤਾਰ ਸਿੰਘ ਹਵਾਰਾ ਉਹਨਾਂ ਦੀ ਫਿਲਮ ਬਣਾਈਏ ਤੇ ਉਹਨਾਂ ਨੇ ਆਪਣੇ ਤਰੀਕੇ ਨਾਲ ਬਣਾਈ ਆ। ਉਹ ਇਹ ਨਹੀਂ ਹੈਗੇ ਅਸੀਂ ਚਾਹੁੰਦੇ ਵੀ ਅਸੀਂ ਸੋਲੰਪੀ ਭਾਈ ਖਰੜ ਦੇ ਉੱਤੇ ਫਿਲਮ ਬਣੀ ਐ। ਚੰਗੀ ਗੱਲ ਫਿਲਮ ਬਣੀ ਐ। ਪਰ ਫਿਰ ਉਹ ਫਿਲਮ ਉਹਦਾਂ ਦੀ ਹੈਗੀ ਆ। ਉਦਾਂ ਦੀ ਚੱਲੂਗੀ ਜਿੱਦਾਂ ਦੀ ਉਹ ਬਣੀ ਆ ਔਰ ਉਦਾਂ ਦੀ ਬਣੀ ਵੀ ਨਹੀਂ ਹੋਣੀ ਜੋ ਹਿਸਟਰੀ ਵਿੱਚ ਹੁੰਦਾ ਆ ਉਸ ਮੌਜੂਦਾ ਹਿਸਟਰੀ ਨੂੰ ਸਿਨੇਮੇ ਤੇ ਉਤਾਰਨ ਲਈ ਤੁਸੀਂ ਕਿੰਨਾ ਪੈਸਾ ਲਾਇਆ ਤੇ ਫਿਰ ਅਗਲਿਆਂ ਨੇ ਆਪਣੇ ਤਰੀਕੇ ਨਾਲ ਪ੍ਰੈਜੈਂਟ ਕੀਤੀ ਤੇ ਫਿਰ ਚੱਲਣ ਦਿੱਤੀ ਸੋ ਹੁਣ ਤੁਸੀਂ ਕਹੋਗੇ ਇਹ ਗੱਲ ਪੀ ਕਨੜਾ ਸਾਹਿਬ ਤੇ ਫਿਲਮ ਬਣ ਰਹੀ ਉਹ ਵੀ ਤੇ ਤੁਸੀਂ ਕਹਿ ਰਹੇ ਹੋ ਵੀ ਕੱਟ ਕਿਉਂ ਲਾਇਨੇ ਆ ਕਿਉਂ ਕੀਤਾ ਅਸੀਂ ਕਹਿੰਨੇ ਆ ਫਿਲਮਾਂ ਬਣਨ ਗਿਆ ਸਾਰਾ ਕੁਝ ਠੀਕ ਆ ਜੋ ਤੁਹਾਨੂੰ ਤੁਹਾਡੇ ਹਿਸਾਬ ਨਾਲ ਬਹੁ ਗਿਣਤੀ ਲੋਕਾਂ ਦਾ ਹਿੱਸਾ ਆ ਕਿਸੇ ਨੇ ਮੇਰਾ ਹੀ ਸਿੱਖੀ ਦਾ ਪ੍ਰਸਾਰਾ ਹੋ ਸਕਦਾ ਆ ਸਿਨੇਮੇ ਤੋਂ ਬਿਨਾ ਸਿੱਖੀ ਤਾਂ ਗਰਖ ਹੋ ਜੂਗੀ ਸਿੱਖੀ ਖਤਮ ਹੋ ਜੂਗੀ ਜੇ ਤੁਹਾਨੂੰ ਪੰਥ ਤੇ ਗੁਰੂ ਤੇ ਭਰੋਸਾ ਨਹੀਂ ਹੈ ਤਾਂ ਫਿਰ ਸਿਨੇਮਾ ਤੁਹਾਨੂੰ ਬਚਾ ਨਹੀਂ ਸਕਦਾ ਇਹ ਪੰਥ ਕੀ ਦਾ ਹੈ ਇਹ ਪੰਥ ਤੁਹਾਡਾ ਮੇਰਾ ਆ ਜੇ ਗਿੱਪੀ ਹੋਣ ਦਾ ਜਾਂ ਸਿਨੇਮੇ ਵਾਲਿਆਂ ਦਾ ਇਹ ਪੰਥ ਗੁਰੂ ਦਾ ਹੈ ਇਹ ਨਾਨਕ ਨੇ ਨਿਰਮਲ ਪੰਥ ਚਲਾਇਆ ਆ ਇਹ ਰਾਹ ਗੁਰੂ ਨਾਨਕ ਦਾ ਆ ਤੇ ਗੁਰੂ ਨਾਨਕ ਦਾ ਰਾਹ ਚਲਾਇਆ ਹੋਇਆ ਗਰਕ ਹੋ ਜੂਗਾ ਜੇ ਸਿਨੇਮਾ ਨਾ ਹੋਇਆ ਤੇ ਤੁਹਾਨੂੰ ਐ ਲੱਗਦਾ ਮੈਂ ਫਿਲਮ ਦੇ ਜਿਹੜੇ ਹਮੈਤੀ ਨੇ ਜੀ ਸਾਡੇ ਨਾਲ ਵਿਚਾਰ ਨਹੀਂ ਕਰਦੇ ਸਾਨੂੰ ਨਹੀਂ ਪਤਾ ਜੇ ਸਾਨੂੰ ਆਫਰ ਆਈ ਆ ਜੇ ਸਾਨੂੰ ਪੈਸਿਆਂ ਦੀ ਆਫਰ ਆਉਂਦੀ ਆ ਜੇ ਸਾਨੂੰ ਧਮਕੀਆਂ ਆਉਂਦੀਆਂ ਨੇ ਸਾਡੇ ਬੰਦਿਆਂ ਨੂੰ ਤੇ ਫਿਰ ਇਹ ਕਿਵੇਂ ਹੋ ਸਕਦਾ ਆ ਕਿ ਬਾਕੀਆਂ ਨੂੰ ਬਿਨਾਂ ਪੈਸੇ ਦਿੱਤਿਆਂ ਕਿਸੇ ਕੋਈ ਲੈ ਗਿਆ ਹੋਵੇ ਜੇ ਸਾਨੂੰ ਚੁੱਪ ਕਰਾਉਣ ਲਈ ਪੈਸਿਆਂ ਦੀ ਆਫਰ ਕਿਸੇ ਪਾਸਿਓਂ ਆ ਰਹੀ ਆ ਆਈਡੀ ਤੁਸੀਂ ਤਣਾੜੋ ਤੇ ਬੰਦ ਕਰਕੇ ਵਗਾਵ ਵਿਰੋਧ ਕੱਲੇ ਨੂੰ ਹੀ ਖਰੀਦੋ ਤੁਸੀਂ ਸਾਰੇ ਬਾਕੀ ਪੰਥ ਨੂੰ ਰਹਿਣ ਦਿਓ ਕਿੰਨੇ ਕੁ ਤਾਂ ਡਗੜ ਕੋ ਪੈਸੇ ਨੇ ਜਿਹੜੇ ਤੁਸੀਂ ਸਾਰੇ ਬੰਦਿਆਂ ਨੂੰ ਕਿਸੇ ਨੂੰ 50000 ਕਿਸੇ ਨੂੰ ਲੱਖ ਕਿਸੇ ਨੂੰ ਲੱਖ ਕਿਸੇ ਨੂੰ ਕੁਛ ਕਿਸੇ ਨੂੰ ਕੁਛ ਮੂੰਹ ਚ ਪਾ ਕੇ ਕਹਿੰਦੇ ਵੀ ਹੁਣ ਗੱਲ ਨਹੀਂ ਕਰਨੀ ਕਿਸੇ ਦੇ ਰਿਲੇਸ਼ਨ ਆ ਰਹੀ ਪੜ ਕੇ ਤੇ ਉਹ ਕੇ ਪੈਰੀ ਹੱਥ ਲਾਉਂਦੇ ਹੋ ਕੇ ਉਹ ਰੋਪ ਪਾਉਂਦੇ ਹੋ ਕਾਦੇ ਲਈ ਤਾਨੂੰ ਕੀ ਵਕਤ ਪਿਆ ਆ ਵੀ ਤੁਸੀਂ ਤੁਸੀਂ ਨੰਬਰਦਾਰ ਹੋ ਸਿੱਖੀ ਦੇ ਵੀ ਤੁਹਾਡੇ ਬਿਨਾ ਸਿੱਖੀ ਬਚ ਨਹੀਂ ਸਕਦੀ ਤੁਸੀਂ ਆਪਣੇ ਮਨੋਰੰਜਨ ਦੀਆਂ ਫਿਲਮਾਂ ਬਣਾਓ ਆਪਣਾ ਪੈਸਾ ਕਮਾਓ ਨੰਗਲਾਓ ਸੰਸਾਰ ਦੇ ਉੱਤੇ ਉਸ ਕਮਾਈ ਦੇ ਵਿੱਚੋਂ ਉਸ ਕਮਾਈ ਦੇ ਵਿੱਚੋਂ ਸਕੂਲ ਖੋਲੋ ਉਸ ਕਮਾਈ ਦੇ ਵਿੱਚੋਂ ਸਿੱਖਾਂ ਦੇ ਬੱਚੇ ਫ੍ਰੀ ਪੜ੍ਹਾਓ ਜੇ ਤੁਸੀਂ ਸਿੱਖੀ ਦੀ ਸੇਵਾ ਕਰਨੀ ਚਾਹੁੰਦੇ ਹੋ ਤੁਸੀਂ ਅਡਾਪਟ ਕਰੋ ਹਰ ਪਿੰਡ ਦੇ ਵਿੱਚ ਇਹ ਇਹ ਕਹੋ ਕਿ ਗਿੱਪੀ ਗਰੇਵਾਲ ਨੇ ਇੱਕ ਸੰਸਥਾ ਬਣਾਈ ਆ ਜਿਹੜੀ ਸੰਸਥਾ ਗੁਰਸਖ ਬੱਚਿਆਂ ਨੂੰ ਫ੍ਰੀ ਪੜ੍ਹਾਊਗੀ ਐਂਡ ਤੱਕ ਕਰੋ ਸੇਵਾ ਸਿੱਖੀ ਦੀ ਕਰ ਸਕਦੇ ਹੋਂ ਤੇ ਤਬਾਹ ਹੋ ਗਿਆ ਮਾਝਾ ਸਾਡਾ ਮਾਲਵਾ ਦਵਾਬਾ ਤਬਾਹ ਹੋ ਗਿਆ ਖੜਕੂ ਮੂਮੈਂਟ ਦੇ ਵਿੱਚ ਤੁਸੀਂ ਸਾਡੇ ਨਾਲ ਗੱਲ ਕਰਨੀ ਪਸੰਦ ਨਹੀਂ ਕਰਦੇ ਤੇ ਤੁਸੀਂ ਕੀ ਸਿੱਖੀ ਦੀ ਸੇਵਾ ਕਰਾਂਗੇ ਓਏ ਅੱਜ ਤੱਕ ਤੁਸੀਂ ਸਿੱਖੀ ਜਰਨਲ ਸਿੱਖ ਜਰਨਲਾਂ ਦੇ ਘਰ ਤੱਕ ਤੁਹਾਡਾ ਢੇੜਾ ਨਹੀਂ ਵਜਿਆ ਜਦੋਂ ਤੁਹਾਨੂੰ ਪੈਸੇ ਕਮਾਉਣ ਦਾ ਤੁਹਾਨੂੰ ਪਤਾ ਲੱਗਾ ਵੀ ਇੰਨਾ ਸਾਧਨਾਂ ਨਾਲ ਹੀ ਪੈਸੇ ਕਮਾਈ ਜਾ ਸਕਦੇ ਨੇ ਹੁਣ ਤੁਸੀਂ ਆਪਣੇ ਏਲ ਵਿੱਚ ਭੇਜ ਕੇ ਉਹਨਾਂ ਦੇ ਘਰਾਂ ਚ ਉਹਨਾਂ ਤੋਂ ਰਾਜੀਨਾਮੇ ਲੈ ਰਹੇ ਹੋ ਕਿ ਸਾਨੂੰ ਦਿਓ ਇਹਦੀ ਪਰਮਿਸ਼ਨ ਕਿ ਅਸੀਂ ਇਹ ਫਿਲਮ ਬਣਾਈਏ ਕੋਈ ਸ਼ਰਮ ਨੂੰ ਹੱਥ ਮਾਰੋ ਔਰ ਅਗਲੀ ਗੱਲ ਮੈਂ ਇਹ ਗੱਲ ਕਹਿਣਾ ਕਿ ਜਿੰਨੇ ਵੀ ਹਮੈਤੀ ਨੇ ਇਸ ਫਿਲਮ ਦੇ ਜਾਂ ਇਹਨਾਂ ਫਿਲਮਾਂ ਦੇ ਜਾਂ ਇਸ ਪਰਦੇ ਦੇ ਮੈਂ ਕਹਿੰਦਾ ਚੱਕਰਵਰਤੀ ਖਾਲਸਾ ਐਨੇ ਘੋੜੇ ਐਨਾ ਜ਼ਿਆਦਾ ਖਰਚਾ ਬੰਦ ਕਰ ਲਿਓ ਫਿਲਮਾਂ ਤੇ ਪੈਸਾ ਲਾਓ ਚੱਕਰਵਰਤੀ ਪੰਥ ਬੰਦ ਕਰ ਦੋ ਤੁਹਾਡੀ ਡਿਊਟੀ ਇਹ ਆ ਕਿ ਤੁਸੀਂ ਚੱਕਰਵਰਤੀਓ ਤੁਸੀਂ ਪਿੰਡਾਂ ਪਿੰਡਾਂ ਜਾਣਾ ਸਿੱਖੀ ਦਾ ਪ੍ਰਚਾਰ ਕਰਨਾ ਲੋਕਾਂ ਨੂੰ ਦੱਸਣਾ ਖਾਲਸਾ ਫੌਜ ਇਹਦਾ ਦੀ ਹੁੰਦੀ ਸੀ ਲੋਕਾਂ ਨੂੰ ਤੁਸੀਂ ਦਰਸ਼ਨ ਕਰਾਉਣੇ ਆ ਕੋੜਿਆਂ ਦੇ ਬਾਣੇ ਦੇ ਚੱਕਰਾਂ ਦੇ ਤੁਸੀਂ ਅੱਜ ਤੱਕ ਦੱਸੋ ਕਿ ਨਗਾਰੇ ਦੇ ਉੱਤੇ ਰੰਗ ਪਾ ਕੇ ਕਦੀ ਨਗਾਰਾ ਵਜਾਇਆ ਕਿਸੇ ਨੇ ਇਹ ਗੱਲ ਦਾ ਜਵਾਬ ਦਿਓ ਮੜਾ ਸਾਨੂੰ ਫਿਰ ਕਿ ਤੁਹਾਡਾ ਹੀਰੋ ਆਵੇ ਤੇ ਤੁਸੀਂ ਸਾਰੇ ਨਗਾਰੇਆਂ ਦੇ ਉੱਤੇ ਰੰਗ ਪਾ ਕੇ ਨਗਾਰੇ ਵਜਾਓ ਇਹ ਕੋਈ ਹੋਲੀ ਖੇਡਣ ਡੇ ਸੀ ਤੁਸੀਂ ਉੱਥੇ ਉਹ ਬਾਬਾ ਜੀ ਅਮਣਾ ਆਮਣਾ ਨੇ ਅਗੇ ਜਿੰਨੇ ਮੋਂ ਛੱਡੋ ਤੁਸੀਂ ਗੱਲ ਬਸ ਇਹਨਾਂ ਦਾ ਕੋਈ ਮਤਲਬ ਨਹੀਂ ਹੈ ਇਹਨਾਂ ਗੱਲਾਂ ਦਾ ਠੀਕ ਹੈ ਉਹਨਾਂ ਨੂੰ ਲੱਗਦਾ ਆ ਇਹ ਠੀਕ ਹੈ ਤੇ ਬਹਿ ਕੇ ਵਿਚਾਰ ਕਰਨ ਇੱਕ ਟੁੱਚੇ ਨਹੀਂ ਥੋੜਾ ਡਾਉਣੀ ਹੈ ਵੀ ਇਹ ਠੀਕ ਹੈ ਬਸ ਐ ਨਹੀਂ ਸਾਡੇ ਕੋਲ ਲੌਜਿਕ ਹੈ ਅਸੀਂ ਲੌਜਿਕ ਨਾਲ ਗੱਲ ਕਰ ਰਹੇ ਹਾਂ ਅਸੀਂ ਲੌਜਿਕ ਨਾਲ ਗੱਲ ਕਰ ਰਹੇ ਹਾਂ ਜਿੱਥੇ ਮੁਜਰਾ ਹੁੰਦਾ ਆ ਜਿੱਥੇ ਨੰਗੇ ਨਾਚ ਹੁੰਦੇ ਨੇ ਉੱਥੇ ਸਿੱਖੀ ਦਾ ਪ੍ਰਚਾਰ ਕਿਵੇਂ ਹੋਊਗਾ ਸਿੱਖੀ ਦਾ ਪ੍ਰਚਾਰ ਗੁਰੂ ਘਰਾਂ ਚ ਹੋਊਗਾ ਦਵਾਨ ਹਾਲਾਂ ਚ ਹੋਊਗਾ ਸਿੱਖੀ ਦਾ ਪ੍ਰਚਾਰ ਆਪਣੇ ਤਰੀਕੇ ਨਾਲ ਹੋਏਗਾ ਸਿੱਖੀ ਦਾ ਪ੍ਰਚਾਰ ਸਿਨੇਮੇ ਘਰਾਂ ਦੇ ਵਿੱਚ ਮੋਨੇ ਬੰਦਿਆਂ ਤੋਂ ਸਿੱਖੀ ਦੇ ਕਰੈਕਟਰ ਕਰਾ ਕੇ ਨਹੀਂ ਹੋਊਗਾ ਮੈਂ ਕਾਰਸਾ ਵੈਗੁਰ ਜੀ ਕੇ ਫਤਿਹ ਪੁੱਤਰ ਫਿਰ ਪਾਲ ਠੀਕ ਹੋ ਤੁਸੀਂ ਸੋ ਇੱਕੋ ਹੀ ਗੱਲ ਮੈਂ ਕਹਿਣਾ ਸਿੱਖੀ ਦੇ ਵਿੱਚ ਦਾਵਾ ਨਹੀਂ ਹੈ ਅਰਦਾਸ ਹੈ ਪਰ ਸਾਹਮਣੇ ਜੇ ਕੋਈ ਬੰਦਾ ਵੰਗਾਰਦਾ ਤੇ ਉਹਦੇ ਉੱਤੇ ਦਾਵਾ ਸਿੱਖੀ ਕਰਦੀ ਆ ਜਾਓ ਦਾਵਾ ਆ ਖਰੀਦ ਕੇ ਵਿਖਾਓ ਲਿਆਓ ਤੁਹਾਡੇ ਕੋਲ ਕਿੰਨੇ ਕੋ ਪੈਸੇ ਨੇ ਇਕੱਲੇ ਨੂੰ ਖਰੀਦ ਲਓ ਜਾਓ ਤੁਹਾਨੂੰ ਆਜ਼ਾਦੀ ਪੈਸੇ ਨਾਲ ਖਰੀਦ ਕੇ ਵਿਖਾਓ ਤੇ ਜਾਓ ਤਾਨੂੰ ਆਜ਼ਾਦੀ ਜਿਹਨੇ ਅਮਰਜੀ ਫਿਲਮਾ ਬਣਾਇਆ ਤੁਸੀਂ ਸਾਰੇ ਪੰਥ ਨੂੰ ਕਿਸੇ ਨੂੰ ਪੈਸੇ ਦੇਣ ਦੀ ਕੋਸ਼ਿਸ਼ ਕਰ ਲਿਓ ਕਿਸੇ ਨੂੰ ਦੋਨ ਜੀ ਕੱਲੇ ਨੂੰ ਖਰੀਦ ਕੇ ਵਖਾਓ ਖਰੀਦ ਤਾਨੂੰ ਲੱਗਦਾ ਹੈ ਕਿ ਅਸੀਂ ਵਿਰੋਧ ਇਸ ਗੱਲ ਲਈ ਕਰ ਰਹੇ ਹਾਂ ਅਸੀਂ ਵਿਰੋਧ ਲੌਜੀਕ ਨਾ ਕਰ ਰਹੇ ਹਾਂ ਔਰ ਖੁਦਾ ਦੀ ਰਹਿਮਤ ਦੇ ਨਾਲ ਜੇ ਇਹਨਾਂ ਲੋਕਾਂ ਨੂੰ ਸਮਝ ਆਵੇ ਤੇ ਸਵਾ ਲੱਖ ਸੇ ਏਕਲ ਰੌਂ ਫਿਲਮ ਦਾ ਵਿਰੋਧ ਪਹਿਲਾਂ ਦਲਪੰਥ ਨਹੀਂ ਕੀਤਾ ਸੀ ਤੇ ਅੱਜ ਦਲਪੰਥ ਫਿਲਮ ਦੇ ਨਾਲ ਆ ਇਹ ਗੱਲ ਨਹੀਂ ਸਾਨੂੰ ਸਮਝਾਈ ਲੋਜ ਅਸੀਂ ਖੜੇ ਆ ਆਪਣੇ ਮੁਲਕ ਲਈ ਲੈਣ ਲਈ ਤੇ ਮਰਨ ਤੱਕ ਖੜੇ ਰਹਾਂਗੇ ਨਹੀਂ ਬਦਲਦੇ ਖਾੜ ਕੋ ਸੋਚ ਹੀ ਹੈ ਕਿ ਜੋ ਸਰਕਾਰ ਕਹੇ ਉਹ ਤੁਹਾਡੇ ਭਲੇ ਲਈ ਕਿਵੇਂ ਹੋ ਸਕਦਾ ਹੈ ਸਾਨੂੰ ਸਮਝਾਓ ਸਰਕਾਰਾਂ ਬਿਲਵਨੂ ਚਲਾ ਰਹੀਆਂ ਨੇ ਸਰਕਾਰਾਂ ਇਹਨਾਂ ਦਾ ਪੈਸਾ ਮਾਫ ਕਰ ਰਹੀਆਂ ਨੇ ਸਰਕਾਰਾਂ ਟੈਕਸ ਵੀ ਕਰ ਰਹੀਆਂ ਨੇ ਸਿੱਖੀ ਦੇ ਪ੍ਰਸਾਰ ਦੇ ਉੱਤੇ ਸਟੇਟ ਪੈਸਾ ਖਰਚੂਗੀ ਬੁੱਕਾਂ ਪੜ ਕੇ ਵੇਖੋ ਤੁਹਾਨੂੰ ਪਤਾ ਲੱਗੇ ਕਿ ਆਰਐਸਐਸ ਨੇ ਹੁਣ ਤੱਕ ਕੀਤਾ ਕੀ ਆ ਪੰਜਾਬ ਦੇ ਵਿੱਚ ਤੁਹਾਨੂੰ ਸਮਝ ਲੱਗੂਗੀ ਫਿਰ ਵੱਡੇ ਬਣੇ ਹੋਸੇ ਨੇ ਮਿਆਦੇ ਤੁਹਾਨੂੰ ਸਮਝ ਲੱਗੂਗੀ ਇਸ ਗੱਲ ਦੀ ਲੋਜਿਕ ਬਹੁਤ ਨੇ ਪਰ ਮੈਂ ਗੱਲ ਕਹਿਣਾ ਕਿ ਟੇਬਲ ਤੇ ਬੈਠੋ ਲਲਕਾਰੇ ਸ਼ਰਾਬੀ ਮਾਰਦੇ ਨੇ ਸਿੰਗਰੀ ਮਾਰਦੇ ਇੱਕ ਲਲਕਾਰਾ ਹੁੰਦਾ ਇੱਕ ਲਲਕਾਰ ਹੁੰਦੀ ਹੈ ਕਿ ਜਕਾਰਾ ਹੁੰਦਾ ਕਿ ਰੋਲਾ ਹੁੰਦਾ ਗਰਜਣਾ ਤੇ ਲੜਾ ਲੜਾ ਕਰਨ 'ਚ ਬਹੁਤ ਫਰਕ ਹੁੰਦਾ ਹੈ। ਤੇ ਨਿਹੰਗ ਸਿੰਘਾਂ ਨੇ ਜੁੱਧ ਕੀਤਾ, ਟਪੋਸੀਆਂ ਨੇ ਮਾਰੀਆਂ। 10000 ਦੀ ਫੌਜ ਆ। ਟਪੋਸੀਆਂ ਦੀ ਨਹੀਂ ਹੈ। ਸੋ ਇੱਕ ਗੱਲ ਦੱਸੋ ਕਿ ਸਿਨੇਮੇ ਦੇ ਵਿੱਚ ਕਿੰਨੇ ਲੋਕ ਬੈਠੇ ਨੇ ਫਿਲਮ ਵੇਖਣ ਵਾਸਤੇ ਜੋ ਦੇਖ ਰਹੇ ਨੇ ਤੇ ਠੀਕ ਜਦੋਂ ਫਿਲਮ ਵੇਖ ਕੇ ਬਾਹਰ ਆਓ ਤੇ ਸਾਹਮਣੇ ਕਿੱਪੀ ਗਰੇਵਾਲ ਖੜਾ ਹੋਵੇ ਬਿਲਕੁਲ ਖਲੀਮ ਸ਼ੇਪ ਬਿਲਕੁਲ ਖਲੀਮ ਸ਼ੇਪ ਤੁਹਾਡੇ ਸਾਹਮਣੇ ਖੜਾ ਹੋਵੇ ਕੀ ਮਹਿਸੂਸ ਕਰੋਗੇ ਤੁਸੀਂ ਕੀ ਉਹਦੇ ਤੋਂ ਆਸ ਲੈ ਕੇ ਜਾਓਗੇ ਕਿ ਜਿਹੜਾ ਬੰਦਾ ਸਿੱਖੀ ਦਾ ਪ੍ਰਚਾਰ ਕਰ ਰਿਹਾ ਹੈ ਆਪਾਂ ਕਹਿੰਦੇ ਨਹੀਂ ਤੂੰ ਸਿੱਖੀ ਦਾ ਪ੍ਰਚਾਰਕ ਤੜਲੀ ਮਸਤ ਰੱਖ ਲੈ ਆਪਾਂ ਨਹੀਂ ਕਰਨ ਦੇ ਤੂੰ ਤੂੰ ਆਪ ਕੇਸ ਰੱਖ ਪੈਨ ਫੇਰ ਲੁਕਣੋਂ ਕਹੀਂ ਵੀ ਕੇਸ ਰੱਖੋ ਆਪਾਂ ਕਹਿੰਨੇ ਆ ਜੇ ਕੋਈ ਪ੍ਰਚਾਰ ਕਰਨਾ ਹੁੰਦਾ ਫਿਰ ਇਹਨਾਂ ਦੀਆਂ ਫਿਲਮਾਂ ਦੇ ਉੱਤੇ ਤਰਾਜ ਤੁਹਾਨੂੰ ਕਿਉਂ ਨਹੀਂ ਹੈਗਾ ਜੇ ਫਿਰ ਮੋਨੇ ਕੋਨੇ ਬੰਦੇ ਨੂੰ ਪ੍ਰਚਾਰ ਕਰਨ ਕਿਉਂ ਨਹੀਂ ਦਿੰਦੇ ਤੁਸੀਂ ਤਾਂ ਦੀਪ ਨੇ ਪੰਜਾਬ ਲਈ ਲੜਨ ਤੇ ਮਰਨ ਲਈ ਆਇਆ ਉਹਦੇ ਤੇ ਹਜ਼ਾਰਾਂ ਸਵਾਲ ਕੀਤੇ ਆ ਤੇ ਫਿਰ ਗਿੱਪੀ ਬਾਣਾ ਪਾ ਕੇ ਕਿਵੇਂ ਆ ਸਕਦਾ ਆ ਇਹ ਤੇ ਤਰਾਜ ਕਿਉਂ ਨਹੀਂ ਤੁਹਾਨੂੰ ਹੈਗਾ ਸੋ ਮੇਰਾ ਇਹ ਲੌਜੀਕਾ ਭਲੇਖੇ ਨਾਲ ਵੀ ਆਪਣੇ ਏਲਚੀ ਆਪਣੇ ਟਾਉਟ ਆਪਣੇ ਗਦਾਰ ਆਪਣੇ ਬੰਦੇ ਮੇਰੇ ਦੇ ਪਿੱਛੇ ਦੀ ਕੋਸ਼ਿਸ਼ ਨਾ ਕਰਿਓ ਤੇ ਨਾ ਹੀ ਇਦਾਂ ਦੀ ਹਿੰਮਤ ਹੈ ਕੰਮ ਕਰਿਓ ਕਿ ਤੁਸੀਂ ਗੰਦੀ ਵਾਲੇ ਪਾਸੇ ਨਾ ਤੁਰਿਓ। ਬਲਿਖੇ ਨਾਲ ਵੀ ਨਹੀਂ ਇਹਦੇ ਸਟੈਪ ਹੋਰ ਤੇਜ਼ ਹੋ ਜਾਣਗੇ। ਆਪਣਾ ਆਪਣਾ ਸੁਭਾਅ ਆ। ਖਰੀਦੋ ਪ੍ਰੋਪਤ ਕਰਨ ਦੀ ਕੋਸ਼ਿਸ਼ ਕਰੋਗੇ ਤੇ ਇਹਨੂੰ ਤੇਜ਼ ਕਰ ਦਾਂਗੇ। ਤੇ ਫਿਰ ਹੋਰ ਵੀ ਤੇਜ਼ ਕਰਾਂਗੇ। ਬਸ ਇਹ ਮੇਰਾ ਪੱਖ ਇਹ ਸੀ ਵੀ ਇਸ ਪਾਸੇ ਨਾ ਆਓ। ਫਿਰ ਜਿਹੜੇ ਬੰਦੇ ਸਾਨੂੰ ਮਤਾਂ ਦੇ ਰਹੇ ਨੇ ਅਸੀਂ ਇਹ ਉਹਨਾਂ ਨੂੰ ਬੇਨਤੀ ਕਰਨੇ ਆ ਜਿਹੜੇ ਲੜਨ ਆ ਰਹੇ ਨੇ। ਜਿਹੜੇ ਕਹਿੰਦੇ ਨੇ ਕਿ ਜੇ ਫਿਲਮ ਨਾਲ ਚੱਲੀ ਸਾਡੀ ਹਾਰ ਹੋ ਜੂਗੀ ਤੁਹਾਡੀ ਹਾਰ ਕਿਉਂ ਹੋ ਜੂਗੀ ਤੁਸੀਂ ਤਾਂ ਸਾਡੇ ਹੋ ਤੁਹਾਡੀ ਦੇ ਰਿਸਪੈਕਟ ਮੈਂ ਤਾਂ ਪਾਦਸ਼ਾਹ ਕਹਿ ਕੇ ਤੁਹਾਨੂੰ ਮੱਥਾ ਟੇਕਦਾ ਰਿਆਂ ਤੁਹਾਡੇ ਫਰਲਿਆਂ ਨੂੰ ਤੇ ਅੱਜ ਤੁਸੀਂ ਉਹ ਫਰਲੇ ਲੈ ਕੇ ਸਿਨੇਮੇ ਚ ਜਾ ਕੇ ਮੂਵੀ ਦੀ ਹਮਾਇਤ ਕਰ ਰਹੇ ਹੋ ਫੇਰ ਅਸੀਂ ਤੁਹਾਨੂੰ ਪਾਦਸ਼ਾਹ ਕਿਉਂ ਕਹਾਗੇ ਨਹੀਂ ਕਹਾਗੇ ਤਾਂ ਅਸੀਂ ਕੀਤੀ ਆ ਸ਼ਾਇਦ ਹੀ ਕਿਸੇ ਨੇ ਕੀਤੀ ਹੋਈ ਏ ਬਾਬਾ ਜੀ ਨੂੰ ਪਤਾ ਆ ਬਾਬਾ ਰਾਜਾ ਰਾਜ ਸਿੰਘ ਨੂੰ ਉਹਨਾਂ ਨੇ ਕੱਲ ਮਾਨ ਤੋੜਤਾ ਮੈਂ ਬਹੁਤ ਮਾਨ ਨਾਲ ਬੇਨਤੀ ਕੀਤੀ ਵੀ ਬਾਬਾ ਜੀ ਆਪਾਂ ਠੀਕ ਹੈ ਤੁਹਾਨੂੰ ਲੱਗਦਾ ਆ ਵੀ ਇਹ ਇਹ ਰਾਹ ਠੀਕ ਹੈ ਤੁਸੀਂ ਉਹਦੀ ਗੱਲ ਕਰਤੀ ਤੁਸੀਂ ਉਹਨੂੰ ਹਮਾਇਤ ਦੇ ਦਿੱਤੀ ਤੁਸੀਂ ਹੁਣ ਆਪਣੇ ਘਰ ਜਾਓ ਤੁਸੀਂ ਇਹ ਥੋੜਾ ਵੀ ਉਹਨਾਂ ਨੇ ਕਮਿਟਮੈਂਟ ਕਰ ਲਈ ਜਾ ਉਹਨਾਂ ਨਾਲ ਕੋਈ ਐਗਰੀਮੈਂਟ ਕਰ ਲੈ ਪਈ ਤੁਹਾਡੀ ਫਿਲਮ ਚਲਵਾਵਾਂਗੇ ਕੀ ਤੁਸੀਂ ਗਿੱੱਪੀ ਦੀ ਫੌਜ ਹੋ ਕਿ ਗਿੱੱਪੀ ਗਰੇਵਾਲ ਦੀ ਫੌਜ ਆ ਵੀ ਜਿੱਥੇ ਵੀ ਫਿਲਮ ਕੋ ਬੰਦ ਕਰਾਣਾ ਹੋਗਾ ਅਸੀਂ ਤੁਹਾਡੀ ਫਿਲਮ ਚਲਾਵਾਂਗੇ ਕਮਿਟਮੈਂਟ ਕਰ ਲਈ ਤੁਸੀਂ ਤੁਸੀਂ ਤੁਹਾਨੂੰ ਠੀਕ ਲੱਗੀ ਆ ਤੁਹਾਨੂੰ ਠੀਕ ਲੱਗੀ ਤੁਸੀਂ ਕਹਿ ਦਿੱਤਾ ਵੀ ਠੀਕ ਆ ਸਾਨੂੰ ਠੀਕ ਨਹੀਂ ਲੱਗਦੀ ਅਸੀਂ ਕਹ ਰਹੇ ਨਹੀਂ ਠੀਕ ਹੈ ਜੀ ਪਰ ਆਪੇ ਜੀ ਟਕਰਾ ਦਾ ਮਤਲਬ ਕੀ ਆ ਇਹ ਨਹੀਂ ਸਾਨੂੰ ਸਮਝ ਆਈਏ ਵੀ ਤੁਸੀਂ ਸਾਡੇ ਨਾਲ ਲੜਨ ਵਾਸਤੇ ਕਿਉਂ ਆਏ ਹੋ ਇਹ ਗੱਲ ਅਸੀਂ ਜਰੂਰ ਤੁਹਾਡੇ ਨਾਲ ਕਰਾਂਗੇ ਬਹਿ ਕੇ ਕਰਾਂਗੇ ਸੰਗਤ ਦੇ ਰੂਪ ਚ ਕਰਾਂਗੇ ਗੁਰਮਤਿ ਦੇ ਰੂਪ ਚ ਕਰਾਂਗੇ ਵੀ ਬਾਬਾ ਜੀ ਸਾਨੂੰ ਇਸ ਗੱਲ ਬਾਰੇ ਜਰੂਰ ਸਮਝਾਓ ਮੈਂ ਇੰਨੀ ਜ਼ਿਆਦੀ ਇੱਜ਼ਤ ਕਰਦਾ ਹਾਂ ਬਾਬੇ ਕਲਵਿੰਦਰ ਸਿੰਘ ਦੀ ਮਨੋਂ ਲੈ ਗਿਆ ਬਿਲਕੁਲ ਹੀ ਕਾ ਤੁਸੀਂ ਕੱਲ ਜਾ ਕੇ ਇਹ ਕਿਹਾ ਕਿ ਸ਼ਰਾਰਤੀ ਅੰਸਰ ਅਸੀਂ ਸ਼ਰਾਰਤੀ ਅੰਸਰਾਂ ਜੇ ਅਸੀਂ ਸ਼ਰਾਰਤੀ ਅੰਸਰਾਂ ਤਾਂ ਫਿਰ ਪੰਜਾਬ ਨੂੰ ਇਹਨਾਂ ਸ਼ਰਾਰਤੀ ਅੰਸਰਾਂ ਦੀ ਹੋਰ ਲੋੜ ਆ ਫਿਰ ਤੁਹਾਡੇ ਵਰਗੇ ਜੋਧਿਆਂ ਦੀ ਜ਼ਰੂਰਤ ਨਹੀਂ ਆ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਜੀ